ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਦੀ ਅਪਾਰ ਅਪਾਰ ਕਿਰਪਾ ਹੈ, ਜੋ ਸਭ ਸੰਗਤਾਂ ਪਰਮਾਤਮਾ ਦਾ ਨਾਮ ਜਪ ਕੇ ਹਰ ਰੋਜ਼ ਗੁਰੂ ਘਰ ਦੇ ਵਿੱਚ ਆਉਂਦੀਆਂ ਸੰਗਤਾਂ, ਹਰ ਰੋਜ਼ ਆਪਾਂ ਬਾਣੀ ਪੜ੍ਹਦੇ ਹਾਂ, ਆਪਾਂ ਬਾਣੀ ਸੁਣਦੇ ਹਾਂ, ਕਿਉਂਕਿ ਬਾਣੀ ਪੜ੍ਹਾਂਗੇ, ਬਾਣੀ ਸੁਣਾਂਗੇ ਤਾਂ ਹੀ ਸਾਨੂੰ ਸਤਿਗੁਰ ਬਾਰੇ ਪਤਾ ਲੱਗਦਾ ਹੈ ਕਿ ਸਤਿਗੁਰ ਜੀ ਆਪਣੀ ਬਾਣੀ ਦੇ ਵਿੱਚ ਕੀ ਲਿਖਦੇ ਹਨ। ਔਰ ਸਤਿਗੁਰ ਜੀ ਅੱਜ ਦੇ ਸ਼ਬਦ ਵਿੱਚ ਵੀ ਆਪਣੀ ਅਭੇਦਤਾ ਉਸ ਪਰਮਾਤਮਾ ਦੇ ਬਾਰੇ ਦੱਸਦੇ ਹਨ ਕਿ ਮੈਂ ਉਸ ਪਰਮਾਤਮਾ ਦਾ ਨਾਮ ਜਪ ਕੇ ਉਸ ਦਾ ਹੀ ਰੂਪ ਹੋ ਗਿਆ ਹਾਂ। ਤੇ ਜਿਹੜੇ ਜੀਵ ਦੇ ਵਿੱਚ ਮੈਂ ਮੇਰੀ ਹੰਕਾਰ ਹੈ, ਉਸ ਤੋਂ ਪਰਮਾਤਮਾ ਦੂਰ ਹੈ। ਕਿ ਜਬ ਹਮ ਹੋਤੇ ਤਬ ਤੂੰ ਨਾਹੀ, ਕਿ ਜਦੋਂ ਜੀਵ ਦੇ ਅੰਦਰ ਮੈਂ ਮੇਰੀ ਹੁੰਦੀ ਹੈ, ਧਨ ਦੌਲਤ ਦਾ ਹੰਕਾਰ ਹੁੰਦਾ ਹੈ, ਜਾਤ ਪਾਤ ਦਾ ਹੰਕਾਰ ਹੁੰਦਾ ਹੈ, ਉਸ ਵੇਲੇ ਪਰਮਾਤਮਾ ਨਹੀਂ ਹੁੰਦਾ। ਪਰਮਾਤਮਾ ਉਦੋਂ ਹੀ ਆਉਂਦਾ ਹੈ ਜਦੋਂ ਸਾਡੇ ਅੰਦਰ ਮੈਂ ਮੇਰੀ ਨਾ ਹੋਵੇ। ਕਿਉਂਕਿ ਆਪਾਂ ਗੁਰੂ ਪਿਆਰੀ ਸਾਧ ਸੰਗਤ ਅੱਜ ਵੀ ਦੇਖ ਲਈਏ, ਕਹਿੰਦੇ ਅੱਜ ਜੇਕਰ ਆਪਣੇ ਭਰਾ ਦੇ ਵਿੱਚ ਭਰਾ ਭਰਾ ਦੇ ਇੱਕ ਦੂਸਰੇ ਨਾਲ ਕੋਈ ਹੰਕਾਰ ਕਰਨ ਲੱਗ ਪਵੇ, ਆਪਣੀ ਧਨ ਦੌਲਤ ਦਾ ਹੰਕਾਰ ਕਰਨ ਲੱਗ ਪਵੇ, ਵੀ ਜਿਹੜਾ ਦੂਸਰਾ ਭਰਾ ਉਹਦੇ ਕੋਲ ਜਾਂਦਾ ਨਹੀਂ। ਕਿਉਂ? ਕਿਉਂਕਿ ਉਹਨੂੰ ਪਤਾ ਕਿ ਹੰਕਾਰ ਕਰਦਾ ਹੈ, ਇਹ ਮੈਂ ਮੇਰੀ ਦੇ ਵਿੱਚ ਫਸਿਆ ਹੋਇਆ ਹੈ। ਇਸੇ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ ਜੀਓ, ਜੇਕਰ ਅਸੀਂ ਗੁਰੂ ਦੀ ਬਾਣੀ ਪੜ੍ਹਦੇ ਹਾਂ, ਸੁਣਦੇ ਹਾਂ, ਤੇ ਫਿਰ ਸਾਡੇ ਅੰਦਰੋਂ ਮੈਂ ਮੇਰੀ ਹੰਕਾਰ ਨੂੰ ਖਤਮ ਕਰਕੇ ਆਓ ਗੁਰੂ ਵਾਲੇ ਬਣ ਕੇ ਨਾਮ ਸਿਮਰਨ ਕਮਾਈ ਕਰਕੇ ਆਪਣਾ ਜੀਵਨ ਸਫਲਾ ਕਰੀਏ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਅਪਾਰ ਕਿਰਪਾ ਹੈ, ਜੋ ਹਰ ਰੋਜ਼ ਗੁਰੂ ਚਰਨਾਂ ਨਾਲ ਜੁੜ ਕੇ ਗੁਰੂ ਮਹਾਰਾਜ ਜੀ ਦੀ ਬਾਣੀ ਸਰਵਣ ਕਰਦੇ ਹਾਂ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਇਸ ਗੱਲ ਦਾ ਸਬੂਤ ਦਿੰਦੀ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਵਿੱਚ ਔਰ ਪਰਮਾਤਮਾ ਦੇ ਵਿੱਚ ਕੋਈ ਫਰਕ ਨਹੀਂ ਸੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਐਸੀ ਭਗਤੀ ਕੀਤੀ ਕਿ ਚੌਂ ਕੁਟਾਂ ਦੇ ਤਿੰਨਾਂ ਲੋਕਾਂ ਵਿੱਚ ਚਰਚਾ ਹੋ ਗਈ ਕਿ ਹਰ ਪਾਸੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਦੀ ਚਰਚਾ ਹੋਣ ਲੱਗ ਪਈ ਕਿ ਗੁਰੂ ਰਵਿਦਾਸ ਮਹਾਰਾਜ ਜੀ ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜਦੇ ਹਨ, ਜਿੱਥੇ ਮੈਂ ਮੇਰੀ, ਜਾਤ ਪਾਤ, ਊਚ ਨੀਚ ਦਾ ਭੇਦ ਨਹੀਂ ਕੀਤਾ ਜਾਂਦਾ। ਰਾਜੇ ਮਹਾਰਾਜੇ ਵੀ ਆਪ ਜੀ ਦੇ ਦਰਸ਼ਨਾਂ ਨੂੰ ਆਉਣ ਲੱਗੇ ਤੇ ਸਾਰੇ ਇਹ ਭੁੱਲ ਗਏ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਜਨਮ ਜਾਤ ਕਰਕੇ ਇੱਕ ਚਮਾਰ ਹਨ। ਸ਼ਰਧਾ ਨਾਲ ਮੱਥਾ ਟੇਕ ਕੇ, ਦਰਸ਼ਨ ਕਰਕੇ, ਮੁਰਾਦਾਂ ਮੰਗ ਕੇ ਜਾਂਦੇ। ਇੱਕ ਨਹੀਂ ਅਨੇਕਾਂ ਰਾਜਿਆਂ ਨੇ ਸਤਿਗੁਰੂ ਜੀ ਦੀ ਸੇਵਾ ਕੀਤੀ, ਸ਼ਰਧਾ ਨਾਲ ਸੇਵਾ ਕੀਤੀ ਔਰ ਮਹਿਮਾ ਗਾਈ, ਗੁਣਗਾਨ ਕੀਤਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਭਗਤੀ ਦੇ ਨਾਮ ਸਿਮਰਨ ਕਰਕੇ ਸਿਖਰਾਂ ਉੱਤੇ ਪਹੁੰਚ ਗਏ ਕਿ ਨਾਮ ਸਿਖਰਾਂ ਉੱਤੇ ਪਹੁੰਚ ਗਿਆ ਔਰ ਸਤਿਗੁਰੂ ਰਵਿਦਾਸ ਮਹਾਰਾਜ ਪਰਮਾਤਮਾ ਦੇ ਵਿੱਚ ਭੇਦ ਭਾਵ ਮਿਟ ਗਿਆ। ਸਤਿਗੁਰੂ ਰਵਿਦਾਸ ਮਹਾਰਾਜ ਜੀ ਪਰਮਾਤਮਾ ਦਾ ਹੀ ਰੂਪ ਹੋ ਗਏ ਔਰ ਪਰਮਾਤਮਾ ਜੀ ਨਾਲ ਗੱਲਾਂ ਕਰਨ ਲੱਗੇ। ਭਗਵਾਨ ਨਾਲ ਜਿਹੜੇ ਸਿੱਧੇ ਬਚਨ ਬਿਲਾਸ ਹੁੰਦੇ, ਉਹਨਾਂ ਨੂੰ ਬਾਣੀ ਵਿੱਚ ਇਉਂ ਦੱਸਿਆ ਗਿਆ ਹੈ, ਕਿਉਂਕਿ ਬਾਣੀ ਇਸ ਗੱਲ ਦੀ ਗਵਾਹ ਹੈ ਕਿ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗੰਮ ਜੈਸੇ ਲਹਿਰ ਮਾਹਿ ਉਦਦ, ਜਲ ਕੇਵਲ ਜਲ ਮਾਹੀ। ਸਤਿਗੁਰ ਜੀ ਪਾਵਨ ਬਾਣੀ ਵਿੱਚ ਪਰਮਾਤਮਾ ਨਾਲ ਆਪਣੀ ਗੱਲ ਕਰਦੇ ਹੋਏ ਇਉਂ ਲਿਖਦੇ ਹਨ, ਜਿਹੜਾ ਜਿਹੜਾ ਜੀਵ ਵੀ ਆਪਣੀ ਜਾਤ ਦਾ ਹੰਕਾਰ ਛੱਡ ਦਿੰਦਾ ਹੈ, ਆਪਣੀ ਧਨ ਦੌਲਤ ਦਾ ਹੰਕਾਰ ਛੱਡ ਦਿੰਦਾ ਹੈ, ਪਰਮਾਤਮਾ ਉਹਨੂੰ ਮਿਲ ਜਾਂਦਾ ਹੈ। ਅਨਲ ਅਗੰਮ ਜੈਸੇ ਲਹਿਰ ਮਾਹਿ ਉਦਦ, ਜਲ ਕੇਵਲ ਜਲ ਮਾਹੀ। ਹੁਣ ਕਹਿੰਦੇ ਤੂੰ ਤੇ ਮੈਂ ਦੋਵੇਂ ਇੱਕ ਰੂਪ ਹੋ ਗਏ ਹਾਂ, ਜੋ ਮੇਰੇ ਵਿੱਚ ਪਰਮਾਤਮਾ ਤੇਰਾ ਹੀ ਸਰੂਪ ਨਜ਼ਰ ਆਉਂਦਾ ਹੈ। ਜ਼ਿਕਰ ਵਿੱਚ ਪਵਨ ਚੱਲਣ ਨਾਲ ਸਮੁੰਦਰ ਵਿੱਚ ਅਣਗਿਣਤ ਹੀ ਲਹਿਰਾਂ ਉੱਠਦੀਆਂ ਹਨ। ਕਿ ਆਪਾਂ ਦੇਖਦੇ ਨਾ, ਸਮੁੰਦਰ ਦੇ ਵਿੱਚ ਅਣਗਿਣਤ ਲਹਿਰਾਂ ਉੱਠਦੀਆਂ, ਜਿਹੜਾ ਉਹ ਜਲ ਆ, ਉਹ ਸਮੁੰਦਰ ਦਾ ਹੀ ਰੂਪ ਹੁੰਦੀਆਂ। ਉਹ ਲਹਿਰਾਂ ਨਾਮ ਉਹਨਾਂ ਦਾ ਪੈ ਜਾਂਦਾ ਹੈ, ਪਰ ਅਸਲ ਦੇ ਵਿੱਚ ਉਹ ਉਸੇ ਦਾ ਹੀ ਰੂਪ ਹੁੰਦੀਆਂ ਹਨ। ਇਸੇ ਤਰ੍ਹਾਂ ਪਰਮਾਤਮਾ ਤੇਰੇ ਤੋਂ ਪੈਦਾ ਹੋ ਕੇ ਜੀਵ ਤੇਰਾ ਨਾਮ ਜਪ ਕੇ ਤੇਰਾ ਹੀ ਰੂਪ ਹੋ ਗਿਆ ਹੈ। ਭਾਵ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਿ ਹੁਣ ਪਰਮਾਤਮਾ ਦੱਸ ਤੇਰੇ ਮੇਰੇ ਮੇਰੇ ਤੇਰੇ ਵਿੱਚ ਕੀ ਫਰਕ ਹੈ? ਫਰਕ ਸਿਰਫ ਇੰਨਾ ਕੁ ਫਰਕ ਹੈ, ਕਨਕ ਕਟਕ ਜਲ ਤਰੰਗ ਜੈਸਾ। ਜਿਵੇਂ ਸੋਨੇ ਤੋਂ ਬਣੇ ਗਹਿਣੇ, ਉਹਨਾਂ ਦਾ ਨਾਮ ਅਲੱਗ ਅਲੱਗ ਹੈ, ਪਰ ਉਹ ਅਸਲ ਦੇ ਵਿੱਚ ਸੋਨਾ ਹੀ ਹੁੰਦੇ ਹੈ। ਇਸੇ ਤਰ੍ਹਾਂ ਸਮੁੰਦਰ ਚੋਂ ਉੱਠਦੀਆਂ ਲਹਿਰਾਂ, ਉਹਨਾਂ ਦਾ ਨਾਮ ਅਲੱਗ ਅਲੱਗ ਹੈ, ਪਰ ਜਦੋਂ ਉਹ ਸਮੁੰਦਰ ਦੇ ਵਿੱਚ ਮਿਲ ਜਾਂਦੀਆਂ ਜਾਂ ਸਮੁੰਦਰ 'ਚੋਂ ਉੱਠਦੀਆਂ ਤਾਂ ਫਿਰ ਉਹ ਸਮੁੰਦਰ ਦਾ ਹੀ ਰੂਪ ਹੋ ਜਾਂਦੀਆਂ। ਕਹਿੰਦੇ ਨਦੀਆਂ ਆਣ ਕੇ ਸਮੁੰਦਰ ਵਿੱਚ ਮਿਲ ਜਾਂਦੀਆਂ ਤੇ ਉਹ ਸਮੁੰਦਰ ਦਾ ਹੀ ਰੂਪ ਹੋ ਜਾਂਦੀਆਂ ਹਨ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ ਅੱਗੇ, ਮਾਧਵੇ ਕਿਆ ਕਹੀਏ ਭਰਮ ਐਸਾ, ਜੈਸਾ ਮਾਨੀਏ ਹੋਏ ਨ ਤੈਸਾ। ਕਿ ਹੇ ਪ੍ਰਭੂ ਕੀ ਕਹੀਏ, ਕੀ ਭਰਮ ਤਿੱਕਰ ਦਾ ਹੈ, ਜਿੱਕਰ ਦਾ ਪਹਿਲੇ ਮੰਨੀਦਾ ਤਿੱਕਰ ਦਾ ਫਿਰ ਨਹੀਂ ਹੁੰਦਾ। ਕਿ ਹੇ ਜੀਵ, ਕਿ ਇਹ ਜੀਵ ਉਸ ਪਰਮਾਤਮਾ ਦਾ ਨਾਮ ਜਪ ਕੇ ਜੀਵਾਂ ਨੂੰ ਇਹ ਭੁਲੇਖੇ ਪਏ ਹਨ ਕਿ ਜਿਨ੍ਹਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਜਿਸ ਤਰ੍ਹਾਂ ਅਸੀਂ ਕੋਈ ਚੀਜ਼ ਮੰਨਦੇ ਹਾਂ, ਵਾਸਤਵ ਵਿੱਚ ਉਹ ਚੀਜ਼ ਉਸ ਤਰ੍ਹਾਂ ਨਹੀਂ ਹੁੰਦੀ। ਕਿ ਜਿੱਦਾਂ ਅਸੀਂ ਸੋਚ ਲੈਂਦੇ ਹਾਂ ਕਿ ਉਹ ਚੀਜ਼ ਇਸ ਤਰ੍ਹਾਂ ਦੀ ਹੋਵੇਗੀ, ਉਸ ਤਰ੍ਹਾਂ ਦੀ ਨਹੀਂ ਹੁੰਦੇ। ਇਸੇ ਤਰ੍ਹਾਂ ਬ੍ਰਹਮ, ਜੀਵ ਅਤੇ ਸੰਸਾਰ ਨੂੰ ਇਹੋ ਜਿਹੀ ਅਸੀਂ ਮੰਨਦੇ ਹਾਂ, ਅਸਲ ਵਿੱਚ ਉਹ ਉਹੋ ਜਿਹਾ ਨਹੀਂ ਹੈ। ਪਰ ਭਰਮ ਕਾਰਨ ਸਾਡਾ ਮਨ ਇਸ ਸੱਚਾਈ ਨੂੰ ਮੰਨਦਾ ਨਹੀਂ ਹੈ। ਜੈਸਾ ਮਾਨੀਏ ਹੋਏ ਨਾ ਤੈਸਾ, ਕਿ ਉਹ ਮੰਨਦਾ ਨਹੀਂ ਹੈ ਕਿ ਕਿਸ ਤਰ੍ਹਾਂ ਦਾ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਭਾਈ ਇਹ ਜੀਵ ਉਸ ਪਰਮਾਤਮਾ ਨੂੰ ਮੰਨਣਾ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਅਛਿਤ ਰਾਜ ਵਿਚਰਤ ਦੁਖ ਪਾਇਆ, ਸੋ ਗਤ ਪਈ ਹਮਾਰੀ। ਜਿਸ ਤਰ੍ਹਾਂ ਇੱਕ ਰਾਜਾ ਆਪਣੇ ਸਿੰਘਾਸਨ ਉੱਤੇ ਸੁੱਤਾ ਹੋਇਆ ਸੁਪਨੇ ਵਿੱਚ ਮੰਗਤਾ ਬਣ ਜਾਂਦਾ ਹੈ।
ਅਤੇ ਆਪਣਾ ਰਾਜ ਪਾਟ ਹੁੰਦਿਆਂ ਹੋਇਆਂ ਵੀ ਉਸ ਤੋਂ ਵਿਛੜ ਕੇ ਦੁੱਖ ਪਾਉਂਦਾ ਹੈ। ਕਹਿੰਦੇ ਰਾਜ ਭਾਗ ਆਪਣਾ ਹੈ, ਪਰ ਫਿਰ ਵੀ ਉਹ ਦੁੱਖ ਪਾਉਂਦਾ ਹੈ। ਇਵੇਂ ਹੀ ਇਸ ਸੰਸਾਰ ਵਿੱਚ ਸੁਪਨੇ ਦੀ ਨਿਆਈ ਭਰਮ ਹੈ ਕਿ ਸੁਪਨਾ ਲੱਗਦਾ ਹੈ ਕਿ ਸੁਪਨੇ ਵਿੱਚ ਆਪਾਂ ਆਏ ਹੋਏ ਹਾਂ। ਜੀਵ ਸੰਸਾਰ ਦੇ ਭਰਮ ਜਾਲ ਵਿੱਚ ਫਸ ਕੇ ਪਰਮਾਤਮਾ ਤੋਂ ਵਿਛੜ ਜਾਂਦਾ ਤੇ ਉਸ ਮੰਗਤੇ ਰਾਜੇ ਦੀ ਤਰ੍ਹਾਂ ਦੁੱਖ ਪਾਉਂਦਾ ਹੈ। ਰਾਜ ਭਿਅੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ। ਰਾਜ ਭਿਅੰਗ ਪ੍ਰਸੰਗ ਜੈਸੇ ਅਬ ਕਛ ਮਰਮ ਜਨਾਇਆ। ਰਾਜ ਰੱਸੀ, ਭਿਅੰਗ ਹੁੰਦਾ ਸੱਪ, ਪ੍ਰਸੰਗ ਦ੍ਰਿਸ਼ਟਾਂਤ ਕਥਾ ਕਹਾਣੀ। ਕਹਿੰਦੇ ਜਿਸ ਤਰ੍ਹਾਂ ਰੱਸੀ ਤੇ ਸੱਪ ਦਾ ਪ੍ਰਸੰਗ ਹੈ ਕਿ ਜੀਵ ਹਨੇਰੇ ਕਾਰਨ ਰੱਸੀ ਨੂੰ ਹੀ ਸੱਚ ਸਮਝ ਲੈਂਦਾ ਹੈ, ਕਿ ਰੱਸੀ ਨੂੰ ਹੀ ਸੱਪ ਸਮਝ ਲੈਂਦਾ ਹੈ। ਆਪਾਂ ਦੇਖਦੇ ਨਾ ਕਈ ਵਾਰ ਰਸਤੇ 'ਚ ਤੁਰੇ ਜਾਂਦੇ ਹੋਈਏ, ਰੱਸੀ ਕਿਤੇ ਪਈ ਹੋਵੇ, ਅਸੀਂ ਰੱਸੀ ਨੂੰ ਸੱਪ ਸਮਝ ਲੈਂਦੇ ਹਾਂ ਔਰ ਇਹ ਸੱਚ ਜਾਣ ਕੇ ਡਰਨ ਲੱਗ ਪੈਂਦੇ ਹਾਂ। ਮਨ ਵਿੱਚ ਡਰ ਭੈ ਪੈਦਾ ਹੋ ਜਾਂਦਾ ਕਿ ਸੱਪ ਮੂਹਰੇ ਹੈ, ਪਰ ਉਹ ਅਸਲ ਦੇ ਵਿੱਚ ਹੁੰਦੀ ਕੀ ਹੈ? ਰੱਸੀ। ਇਸੇ ਤਰ੍ਹਾਂ ਜੀਵ ਭਰਮ ਕਾਰਨ ਇਹ ਸੰਸਾਰ ਸੱਚ ਲੱਗਦਾ ਹੈ ਕਿ ਜੀਵ ਭਰਮ ਕਾਰਨ ਇਹ ਸੰਸਾਰ ਲੱਗ ਸੱਚ ਲੱਗਦਾ ਹੈ, ਪਰ ਅਸਲ ਵਿੱਚ ਇਹ ਸੱਚ ਨਹੀਂ ਹੈ। ਸੋਨੇ ਦੇ ਅਨੇਕ ਗਹਿਣੇ ਦੇਖ ਕੇ ਭਰਮ ਪੈਦਾ ਹੋ ਜਾਂਦਾ ਹੈ ਕਿ ਸੋਨਾ ਹੀ ਕਈ ਕਿਸਮ ਦਾ ਹੋਣਾ ਹੈ, ਪਰ ਅਸਲ ਵਿੱਚ ਸੋਨਾ ਅਤੇ ਸੋਨੇ ਤੋਂ ਬਣੇ ਗਹਿਣੇ ਅਨੇਕ ਗਹਿਣੇ, ਜਿਹੜੇ ਗਹਿਣੇ ਹੁੰਦੇ ਕਹਿੰਦੇ ਸੋਨਾ ਹੀ ਹੁੰਦੇ ਨੇ, ਅਸਲ ਦੇ ਵਿੱਚ ਉਹ ਸੋਨਾ ਹੀ ਹੁੰਦੇ ਹਨ। ਇਸੇ ਤਰ੍ਹਾਂ ਜੀਵ ਨੂੰ ਭੁਲੇਖਾ ਲੱਗਦਾ ਹੈ, ਜੀਵ ਨੂੰ ਭੁਲੇਖਾ ਲੱਗਦਾ ਕਿ ਉਹ ਪਰਮਾਤਮਾ ਤੋਂ ਵੱਖਰਾ ਹੈ, ਪਰ ਅਸਲ ਵਿੱਚ ਜੀਵ ਆਤਮਾ ਪਰਮਾਤਮਾ ਦਾ ਹੀ ਅੰਸ਼ ਹੈ। ਇਹ ਸਰੀਰ ਇੱਥੇ ਛੱਡ ਕੇ ਚਲਾ ਜਾਂਦਾ ਹੈ, ਆਤਮਾ ਵਿੱਚੋਂ ਨਿਕਲ ਕੇ ਵਾਪਸ ਚਲੀ ਜਾਂਦੀ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਉਸ ਤੋਂ ਕੋਈ ਵੱਖਰੀ ਨਹੀਂ ਹੈ। ਹੇ ਪਰਮਾਤਮਾ, ਆਪ ਜੀ ਦੀ ਬਖਸ਼ਿਸ਼ ਨਾਲ ਹੁਣ ਮੈਂ ਕੁਝ ਕੁਝ ਭੇਦ ਜਾਣ ਲਿਆ ਹੈ। ਅਨਕ ਕਟਕ ਜੈਸੇ ਫੂਲ ਪਰੇ, ਅਬ ਕਹਤੇ ਕਹਿਨ ਨ ਆਇਆ। ਕਿ ਆਪ ਜੀ ਦੀ ਬਖਸ਼ਿਸ਼ ਨਾਲ ਮੈਂ ਕੁਝ ਕੁਝ ਸਮਝ ਲਿਆ ਹੈ, ਭੇਦ ਜਾਣ ਲਿਆ ਹੈ, ਜਿਸ ਕਾਰਨ ਮੇਰੇ ਤੋਂ ਦਵੈਤ ਵਾਲੀ ਗੱਲ ਹੁਣ ਕਹੀ ਨਹੀਂ ਜਾਂਦੀ।
ਭਾਵ ਮੈਂ ਜਾਣ ਲਿਆ ਕਿ ਜੀਵ ਅਤੇ ਜਗਤ ਪਰਮਾਤਮਾ ਤੋਂ ਕੋਈ ਵੱਖਰੀ ਹਸਤੀ ਨਹੀਂ ਹੈ, ਪਰ ਦਵੈਤ ਭਾਵਨਾ ਕਾਰਨ ਇਹ ਪਰਮਾਤਮਾ ਤੋਂ ਵੱਖਰੇ ਭਾਸਦੇ ਹਨ। ਅਸਲ ਵਿੱਚ ਇਹ ਸਾਰੀ ਸ੍ਰਿਸ਼ਟੀ ਹੀ ਅਦਵੈਤਮਈ ਹੈ। ਕਿ ਜਿਹੜੀ ਸ੍ਰਿਸ਼ਟੀ ਹੈ, ਕਹਿੰਦੇ ਇਹ ਇੱਕ ਤਰ੍ਹਾਂ ਦੀ ਜਿਵੇਂ ਫਿਲਮ ਚੱਲਦੀ ਹੈ, ਫਿਲਮ ਦਾ ਅੰਤ ਹੁੰਦਾ ਹੈ, ਐਂਡ ਹੋ ਜਾਂਦਾ ਹੈ, ਲੋਕ ਆਪਣੇ ਘਰਾਂ ਨੂੰ ਚਲੇ ਜਾਂਦੇ ਹਨ, ਲੋਕ ਭੁੱਲ ਜਾਂਦੇ। ਕਹਿੰਦੇ ਜਦੋਂ ਬਾਅਦ ਵਿੱਚ ਦੋ ਚਾਰ ਦਿਨਾਂ ਬਾਅਦ ਇਸੇ ਤਰ੍ਹਾਂ ਇਹ ਜ਼ਿੰਦਗੀ ਹੈ, ਜੀਵ ਆਉਂਦਾ ਹੈ ਔਰ ਜਦੋਂ ਕਹਿੰਦੇ ਇਹ ਜੀਵ ਦੀ ਸਮਾਪਤੀ ਹੋ ਜਾਂਦੀ, ਫਿਰ ਲੋਕ ਭੁੱਲ ਜਾਂਦੇ ਹਨ। ਕੋਈ ਦੋ ਚਾਰ ਸਾਲ ਚੇਤੇ ਰੱਖਦਾ, ਕੋਈ ਭੈਣ ਭਰਾ ਚੇਤੇ ਰੱਖਦੇ, ਬਾਅਦ 'ਚ ਕਦੇ ਕਦਾਈ ਯਾਦ ਕੀਤਾ ਜਾਂਦਾ ਹੈ। ਸਰਬੇ ਏਕ ਅਨੇਕੇ ਸੁਆਮੀ ਸਭ ਘਟ ਭੁਗਵੇ ਸੋਈ, ਕਹਿ ਰਵਿਦਾਸ ਹੱਥ ਪੈ ਨੇਰੇ ਸਹਿਜੇ ਹੋਏ ਸੋਈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਉਹ ਪਰਮਾਤਮਾ ਇੱਕ ਹੈ, ਉਹ ਹਰ ਥਾਂ ਮੌਜੂਦ ਹੈ, ਭਾਵ ਸਭ ਵਿੱਚ ਰਮ ਰਿਹਾ ਹੈ। ਉਹ ਅਨੇਕ ਰੂਪ ਧਾਰ ਕੇ ਸਭ ਘਟਾਂ ਵਿੱਚ ਵਿਚਰ ਰਿਹਾ ਹੈ, ਉਹਨਾਂ ਨੂੰ ਭੋਗ ਰਿਹਾ ਹੈ। ਉਹ ਪਰਮਾਤਮਾ ਦੂਰ ਨਹੀਂ ਹੈ, ਮੇਰੇ ਕਹਿੰਦੇ ਹੱਥਾਂ ਪੈਰਾਂ ਤੋਂ ਵੀ ਨੇੜੇ ਹੈ। ਕਿ ਜਿਹੜਾ ਉਹ ਪਰਮਾਤਮਾ ਹੈ ਉਹ ਮੇਰੇ ਹੱਥਾਂ ਪੈਰਾਂ ਤੋਂ ਵੀ ਨੇੜੇ ਹੈ, ਭਾਵ ਮੇਰੇ ਅੰਦਰ ਹੀ ਵਸ ਰਿਹਾ ਹੈ। ਸੰਸਾਰ ਵਿੱਚ ਐਸਾ ਕੁਝ ਵੀ ਸਹਿਜ ਸੁਭਾਵਿਕ ਹੋ ਰਿਹਾ ਹੈ, ਉਹ ਸਭ ਕੁਝ ਉਸਦੀ ਰਜ਼ਾ ਵਿੱਚ ਹੋ ਰਿਹਾ ਹੈ। ਤੇ ਅੱਜ ਆਪਾਂ ਦੇਖੀਏ ਗੁਰੂ ਪਿਆਰੇ ਸਾਧ ਸੰਗਤ ਜੀਓ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਦੀ ਅਪਾਰ ਅਪਾਰ ਕਿਰਪਾ ਹੈ, ਜੋ ਸਭ ਸੰਗਤਾਂ ਪਰਮਾਤਮਾ ਦਾ ਨਾਮ ਜਪ ਕੇ ਹਰ ਰੋਜ਼ ਗੁਰੂ ਘਰ ਦੇ ਵਿੱਚ ਆਉਂਦੀਆਂ ਸੰਗਤਾਂ, ਹਰ ਰੋਜ਼ ਆਪਾਂ ਬਾਣੀ ਪੜ੍ਹਦੇ ਹਾਂ, ਆਪਾਂ ਬਾਣੀ ਸੁਣਦੇ ਹਾਂ, ਕਿਉਂਕਿ ਬਾਣੀ ਪੜ੍ਹਾਂਗੇ, ਬਾਣੀ ਸੁਣਾਂਗੇ ਤਾਂ ਹੀ ਸਾਨੂੰ ਸਤਿਗੁਰ ਬਾਰੇ ਪਤਾ ਲੱਗਦਾ ਹੈ ਕਿ ਸਤਿਗੁਰ ਜੀ ਆਪਣੀ ਬਾਣੀ ਦੇ ਵਿੱਚ ਕੀ ਲਿਖਦੇ ਹਨ। ਔਰ ਸਤਿਗੁਰ ਜੀ ਅੱਜ ਦੇ ਸ਼ਬਦ ਵਿੱਚ ਵੀ ਆਪਣੀ ਅਭੇਦਤਾ ਉਸ ਪਰਮਾਤਮਾ ਦੇ ਬਾਰੇ ਦੱਸਦੇ ਹਨ ਕਿ ਮੈਂ ਉਸ ਪਰਮਾਤਮਾ ਦਾ ਨਾਮ ਜਪ ਕੇ ਉਸ ਦਾ ਹੀ ਰੂਪ ਹੋ ਗਿਆ ਹਾਂ। ਤੇ ਜਿਹੜੇ ਜੀਵ ਦੇ ਵਿੱਚ ਮੈਂ ਮੇਰੀ ਹੰਕਾਰ ਹੈ, ਉਸ ਤੋਂ ਪਰਮਾਤਮਾ ਦੂਰ ਹੈ। ਕਿ ਜਬ ਹਮ ਹੋਤੇ ਤਬ ਤੂੰ ਨਾਹੀ। ਕਿ ਜਦੋਂ ਜੀਵ ਦੇ ਅੰਦਰ ਮੈਂ ਮੇਰੀ ਹੁੰਦੀ ਹੈ, ਧਨ ਦੌਲਤ ਦਾ ਹੰਕਾਰ ਹੁੰਦਾ ਹੈ, ਜਾਤ ਪਾਤ ਦਾ ਹੰਕਾਰ ਹੁੰਦਾ ਹੈ, ਉਸ ਵੇਲੇ ਪਰਮਾਤਮਾ ਨਹੀਂ ਹੁੰਦਾ।
ਪਰਮਾਤਮਾ ਉਦੋਂ ਹੀ ਆਉਂਦਾ ਹੈ ਜਦੋਂ ਸਾਡੇ ਅੰਦਰ ਮੈਂ ਮੇਰੀ ਨਾ ਹੋਵੇ। ਕਿਉਂਕਿ ਆਪਾਂ ਗੁਰੂ ਪਿਆਰੀ ਸਾਧ ਸੰਗਤ ਅੱਜ ਵੀ ਦੇਖ ਲਈਏ, ਕਹਿੰਦੇ ਅੱਜ ਜੇਕਰ ਆਪਣੇ ਭਰਾ ਦੇ ਵਿੱਚ ਭਰਾ ਭਰਾ ਦੇ ਇੱਕ ਦੂਸਰੇ ਨਾਲ ਕੋਈ ਹੰਕਾਰ ਕਰਨ ਲੱਗ ਪਵੇ, ਆਪਣੀ ਧਨ ਦੌਲਤ ਦਾ ਹੰਕਾਰ ਕਰਨ ਲੱਗ ਪਵੇ, ਵੀ ਜਿਹੜਾ ਦੂਸਰਾ ਭਰਾ ਉਹਦੇ ਕੋਲ ਜਾਂਦਾ ਨਹੀਂ। ਕਿਉਂ? ਕਿਉਂਕਿ ਉਹਨੂੰ ਪਤਾ ਕਿ ਹੰਕਾਰ ਕਰਦਾ ਹੈ, ਇਹ ਮੈਂ ਮੇਰੀ ਦੇ ਵਿੱਚ ਫਸਿਆ ਹੋਇਆ ਹੈ। ਇਸੇ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ ਜੀਓ, ਜੇਕਰ ਅਸੀਂ ਗੁਰੂ ਦੀ ਬਾਣੀ ਪੜ੍ਹਦੇ ਹਾਂ, ਸੁਣਦੇ ਹਾਂ, ਤੇ ਫਿਰ ਸਾਡੇ ਅੰਦਰੋਂ ਮੈਂ ਮੇਰੀ ਹੰਕਾਰ ਨੂੰ ਖਤਮ ਕਰਕੇ ਆਓ ਗੁਰੂ ਵਾਲੇ ਬਣ ਕੇ ਨਾਮ ਸਿਮਰਨ ਕਮਾਈ ਕਰਕੇ ਆਪਣਾ ਜੀਵਨ ਸਫਲਾ ਕਰੀਏ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।